ਲਓ ਵੀ ਮਿੱਤਰੋ, ਜਿਨ੍ਹਾਂ ਨੂੰ 50 ਰੁਪਏ ਦੇ ਵਿੱਚ ਮੋਟਰਸਾਈਕਲ ਨਿਕਲਿਆ ਉਹਨਾਂ ਦੇ ਘਰੇ ਪਹੁੰਚ ਚੁੱਕੇ ਹਾਂ। ਸਾਹਮਣੇ ਦੇਖੋ ਸਾਰਾ ਗਵਾੜ ਇਕੱਠਾ ਕਰੀ ਫਿਰਦੇ ਆ ਬਾਈ ਹੁਣੀ। ਚੱਲ ਬਾਈ, ਖੁਸ਼ੀ ਬਹੁਤ ਆ ਨਾ ਬਾਈ।
ਹਾਂਜੀ,
ਚੱਲ ਚਲੀਏ ਬਾਈ, ਆਪਾਂ ਘਰੇ ਚੱਲੀਏ। ਹਾਰ ਹੂਰ ਚੱਕੀ ਫਿਰਦਾ ਬਾਈ ਪਾਉਣ ਵਾਸਤੇ ਨਾ। ਲਓ ਜੀ, ਉਹ ਦੇਖੋ ਬਾਈ, ਬੰਦਿਆਂ ਨੂੰ ਬਹੁਤ ਖੁਸ਼ੀ ਆ, ਸਾਰੇ ਆਸੇ-ਪਾਸੇ ਦੇ ਘਰ ਵਾਲੇ ਆਏ ਹੋਏ ਆ। ਤੁਸੀਂ ਵੀਡੀਓ ਤੇ ਰਿਐਕਸ਼ਨ ਦੇਖਿਓ ਇਹਨਾਂ ਦਾ। ਇਹਨਾਂ ਨੂੰ 50 ਰੁਪਈਆਂ ਦੇ ਵਿੱਚ ਆਹ ਬੁਲਟ ਮੋਟਰਸਾਈਕਲ ਜਿਹੜਾ ਡਰਾ ਚੱਲਦਾ ਸੀ ਉਹ ਚੋਂ ਨਿਕਲਿਆ।
ਚਾਰ ਵਿਊ ਵੀ ਲੈਣੇ ਆ।
ਦੇਖੋ ਇਧਰਲੇ ਪਾਸੇ ਇਹ ਇਹਨਾਂ ਦਾ ਘਰ ਹੈ ਜੀ, ਇੱਥੇ ਲੈ ਕੇ ਆਏ ਆ ਬਾਈ।
ਆ ਜਾ ਵੀ
ਪਹਿਲਾਂ ਹਾਰ ਪਾ, ਪਹਿਲਾਂ ਮੋਟਰਸਾਈਕਲ ਦੇ ਹਾਰ ਪਾ ਦੇ।
ਹਾਰ ਪਾਇਆ ਜਾਂਦਾ।
ਲਓ ਜੀ, ਫਿਰ ਆਪਾਂ ਪੁੱਛਾਂਗੇ ਵੀ ਕਿੰਨਾਂ ਨੂੰ ਨਿਕਲਿਆ ਹਨਾ। ਇਧਰਲੇ ਪਾਸੇ ਅੰਕਲ ਜੀ ਬੈਠ ਖੜਦੇ ਇਹਨਾਂ ਨੇ। ਤੁਸੀਂ ਪਾਈ ਸੀ ਜੀ ਲਾਟਰੀ?
ਹਾਂਜੀ ਹਾਂਜੀ, ਆਪੇ ਪਾਈ।
ਕਿੰਨੀਆਂ ਟਿਕਟਾਂ ਪਾਈਆਂ ਸੀ?
ਦੋ ਹੀ ਪਾਈਆਂ ਜੀ, ਦੋ।
ਦੋ ਪਾਈਆਂ ਸੀ ਤੇ ਆਹ ਨਿਕਲਿਆ ਨਹੀਂ।
ਹਾਂਜੀ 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 ਹਾਂਜੀ।
ਪਹਿਲਾਂ ਸੀਗਾ ਬੁਲਟ?
ਨਹੀਂ, ਪਹਿਲਾਂ ਹੈ ਨਹੀਂ।
ਲੈਣ ਦਾ ਇਰਾਦਾ ਬਣਦਾ ਸੀ?
ਬਣਦਾ ਸੀਗਾ, ਮੈਨੂੰ ਨਿੱਤ ਕਹਿੰਦਾ ਸੀ ਦੇ, ਦਿੰਦਾ ਨਹੀਂ ਸੀ।
ਅੱਛਾ ਅੱਛਾ, ਇਹ ਨਾ ਤੁਹਾਡਾ ਪਿੰਡ ਨਾਲ ਹੀ ਹੈ ਨਾ ਇਹਨਾਂ ਦੇ?
ਆ ਪੁੱਛ ਲਓ ਕੋਲੇ ਪੁੱਛ। ਹਾਂਜੀ, ਨਾਲ ਹੀ ਆ ਫੜਨ।
ਲਓ ਜੀ। ਅੱਛਾ, ਪਹਿਲਾਂ ਗੱਲ ਚੱਲਦੀ ਸੀ ਬੁਲਟ ਲੈਣ ਬਾਰੇ ਨਾ, ਫਿਰ ਤੁਸੀਂ ਟਿਕਟਾਂ ਪਾਤੀਆਂ।
ਹਾਂ ਚੱਲਦੇ। ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਫਿਰ ਨਿਕਲਿਆ, ਹੁਣ ਖੁਸ਼ੀ ਹੈ ਪੂਰੀ?
ਹਾਂ, ਪੂਰੀ ਫੁੱਲ ਖੁਸ਼ੀ ਆ। 50 ਰੁਪਈਆ ਜਿਹੜਾ ਨਿਕਲਿਆ, ਹੁਣ ਖੁਸ਼ੀ ਹੋਣੀ ਆ।
ਸਹੀ ਹੈ ਜੀ, ਸਹੀ ਹੈ। ਚਲੋ ਵਧੀਆ।
ਹਾਂ, ਆ ਮੈਂ ਆਈ ਫੜੀ ਰੱਖਾਂ ਕਿ
ਨਹੀਂ ਰੱਖ ਲਓ, ਕੋਈ ਗੱਲ ਨਹੀਂ, ਆਈ ਰੱਖ ਲਓ।
ਜੇ
ਮਾੜੀ ਪਾ ਦਿਓ ਹਾਰ, ਪਾ ਦਿਓ। ਲਓ, ਤੁਸੀਂ ਆਪ ਪਾਈ ਸੀ ਟਿਕਟਾਂ, ਜਾ ਕੇ ਪਾ ਕੇ ਆਏ ਸੀ?
ਸਵਾ ਵਧਾਈਆਂ। ਹਾਂਜੀ ਹਾਂਜੀ, ਆਪ ਖੋ। ਲੈ ਵੀ ਪੁੱਤਰੋ, ਕਿਹਨੇ ਲੈਣਾ ਸਗਨ? ਕਿਹੜੇ ਮੁੰਡੇ ਫੜਾਵਾਂ?
ਜਿਹੜੀ ਮਰਜ਼ੀ ਦੇ
ਜਿਹਨੂੰ।
2100 ਰੁਪਈਆ ਦੱਸ ਦਿਓ, ਖੁਸ਼ ਆ ਨਾ ਤੁਸੀਂ?
ਲਓ ਜੀ।
ਹੈਂ?
ਲਓ ਜੀ, ਸਾਡੇ ਮਾਸਟਰ ਜੀ ਲੱਗਦੇ ਆ ਤੇ ਇਹਨਾਂ ਨੂੰ ਬੁਲਟ ਮੋਟਰਸਾਈਕਲ ਨਿਕਲਿਆ 50 ਰੁਪਏ ਦੀ ਲਾਟਰੀ ਚੋਂ, ਤੇ ਇਹਨਾਂ ਨੇ ਖੁਸ਼ੀ ਨਾਲ ਆਪਾਂ ਨੂੰ 2100 ਰੁਪਏ ਸ਼ਗਨ ਦਿੱਤਾ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ ਹੂੰ
ਤੇ ਅਸੀਂ ਗਾਂਹ ਨੂੰ ਵੀ ਲਾਟਰੀ ਪਾਵਾਂ, ਸਾਨੂੰ ਪਿੰਡੋਂ ਟਿਕਟਾਂ ਬਹੁਤ ਸਾਰੀਆਂ ਪਾਇਓ।
ਵਾਹ।
ਇੱਕ ਗੱਲ ਆਪਾਂ ਬਾਈ ਕਲੀਅਰ ਕਰ ਲਈਏ ਨਾ, ਕਈ ਬੰਦੇ ਇਹ ਵੀ ਗੱਲ ਸੋਚਣਗੇ, ਵੀਡੀਓ 'ਚ ਕਮੈਂਟ ਕਰਨਗੇ ਵੀ ਜਿਵੇਂ ਜਾਣ ਪਛਾਣ ਵਾਲੇ ਆ ਵੀ ਜਾਣ ਕੇ ਨਾ ਕੱਢਤਾ ਹੋਵੇ ਨਾ, ਉਹ ਦੱਸ ਦਿਓ ਜੀ ਤੁਸੀਂ ਵੀ ਕਿੰਨੀ ਕੁ ਇਹਦੇ ਵਿੱਚ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਨਾ ਕੋਈ ਜਾਣ ਪਛਾਣ ਵਾਲੀ ਕੋਈ ਗੱਲ ਹੀ ਨਹੀਂ ਇਹਦੇ 'ਚ।
ਜੀ।
ਨਾ ਇਹਨਾਂ ਨੇ ਮੈਨੂੰ ਕਿਹਾ ਪਾਉਣ ਨੂੰ, ਨਾ ਮੈਂ ਇਹਨਾਂ ਦੇ ਆਖੇ ਪਾਈ ਆ।
ਹੂੰ ਨਹੀਂ, ਉਹ ਬਈ ਪਿੰਡ ਇਹਨਾਂ ਦੇ ਵਰਕਸ਼ਾਪ ਤੁਹਾਡੀ ਸੀਗੀ ਹੈ ਨਾ ਜੀ?
ਉਹ ਤੋਂ ਹਾਂਜੀ ਹਾਂਜੀ ਹਾਂਜੀ, ਉੱਥੇ ਵਰਕਸ਼ਾਪ ਹੈਗੀ ਆ, ਯਾਨੀ ਕਿ ਆਈ ਨਹੀਂ ਕੋਈ ਗੱਲ ਆ।
ਵਰਕ ਹਾਂ, ਇਹ ਤੁਸੀਂ ਉਹੀ ਪਾਏ ਹੈ ਨਾ ਜਾ ਕੇ।
ਇਹ ਪਾਸੇ ਰਹਿੰਦਾ, ਮੈਂ ਪਾਸੇ ਰਹਿੰਦਾ। ਮੈਂ ਕਹਿੰਦਾ ਪਤਾ ਹੀ ਨਹੀਂ ਸੀ ਵੀ ਇਹ ਨਿਕਲ ਆਊਗਾ।
ਲਓ।
ਇਹਨਾਂ ਨੇ 1 ਘੰਟਾ ਪਹਿਲਾਂ ਟਿਕਟਾਂ ਪਾਈਆਂ
ਹੂੰ
ਹਾਂ, ਇੱਕ ਘੰਟਾ।
ਤੇ ਉਹ ਵੀ ਮਜ਼ਾਕ ਮਜ਼ਾਕ ਟਿਕਟਾਂ ਪਾਈਆਂ ਇਹਨਾਂ ਨੇ 1 ਘੰਟਾ ਪਹਿਲਾਂ, ਤੇ ਘੰਟੇ ਬਾਅਦ ਰਿਜ਼ਲਟ ਆਇਆ ਤੇ ਇਹਨਾਂ ਦਾ ਨਾਮ ਬੋਲਿਆ ਗਿਆ ਜੀ, ਤੇ ਕਿਸੇ ਬੰਦੇ ਨੂੰ ਨਹੀਂ ਪਤਾ ਸੀ ਕਿ ਇਹਨਾਂ ਦਾ ਨੰਬਰ ਆਏ।
ਹੂੰ ਅੱਛਾ,
ਜਦੋਂ ਫਿਰ
ਹਾਂ ਬਾ
ਤੇਰਾ ਘੰਟਾ ਪਹਿਲੇ ਨਿਕਲੇ।
ਪਿੰਡੋਂ ਕਈ ਬੰਦੇ ਨੇ ਫੋਨ ਨੰਬਰ ਟਰਾਈ ਕੀਤੇ, ਫਿਰ ਦੱਸਿਆ ਵੀ ਕੁਲਦੀਪ ਟਰੈਕਟਰਾਂ ਵਾਲਾ ਬਾਈ ਜੀ ਕਾਹਨ ਸਿੰਘ ਵਾਲੇ ਪਿੰਡ ਤੋਂ ਆ।
ਹਾਂ
ਠੀਕ ਆ ਬਾਈ, ਠੀਕ ਆ। ਲਓ ਜੀ,
ਹਾਂ ਹਾਂ, ਆ ਲਾ ਦਾਂ ਬਈ?
ਮੋਟਰਸਾਈਕਲ ਕਰ ਦੋ ਅੰਦਰ ਫਿਰ। ਨਹੀਂ ਪਾਈ ਰੱਖੋ ਜੀ, ਕੋਈ ਗੱਲ ਨਹੀਂ।
ਨਹੀਂ ਯਾਰ, ਬਸ ਕਰ ਹੁਣ।
<laughs>
ਹਾਂ, ਫੇਰ ਲਾ।
ਲਓ ਬਾਈ, ਬਾਈ
ਹਾਂ, ਲੈ ਲਾ ਵੀ, ਲੈ ਵੀ, ਮਹਾਰਾਜ ਤੁਹਾਨੂੰ ਸਮਝਣਾ ਕਰੇ ਭਾਈ।
ਲਓ ਜੀ,
ਆ ਜਾ ਚਾਚਾ, ਤੂੰ ਵੀ ਹੁਣ ਹੱਥ ਉੱਥ ਲਾ ਦੇ ਇਹਨੂੰ ਮਾੜਾ ਜਿਹਾ। ਮੈਂ ਕਿ ਹਾਰ ਪਾਵਾਂ ਤੇਰੇ ਵੀ।
ਲਾ ਦੇ ਬਾਈ ਅੰਦਰ ਕੇਰਾਂ ਦੇ।
ਆ ਜਾ।
ਆਹ ਮੋਟਰਸਾਈਕਲ ਹੈ ਜਿਹੜਾ ਇਹਨਾਂ ਨੂੰ ਨਿਕਲਿਆ, ਚੈੱਕ ਕਰ ਲਓ, ਨਵੇਂ ਵਰਗਾ ਮੋਟਰਸਾਈਕਲ ਆ।
ਆ ਨਹੀਂ, ਆ ਜਾ, ਆ ਜਾ।
ਆਹ ਦੱਸਦਾ
ਆਪਣੇ ਵਾਲੇ ਨਾਲ ਦਾ।
ਅੱਗੇ ਵੀ ਦੋ ਮੋਟਰਸਾਈਕਲ, ਇੱਕ ਸ਼੍ਰੀ ਮੁਕਤਸਰ ਸਾਹਿਬ ਨਿਕਲਿਆ, ਉਹ ਵੀ ਤੁਹਾਨੂੰ ਦੱਸਾਂਗੇ।
ਕਰਮਾ ਭਾਗਾਂ ਵਾਲਾ ਹੋਵੇ।
ਹਾਂ,
ਹਾਂ।
ਤੇ ਵੀਡੀਓ ਨੂੰ ਸ਼ੇਅਰ ਕਰ।
ਆਪਣੇ ਵਾਲੇ ਨਾਲ ਦਾ।
ਠੀਕ ਹੈ ਜੀ, ਖੁਸ਼ੀ ਹੈ ਪੂਰੀ?
ਇਹ ਪੁੱਠੇ
ਹਾਂ ਠੀਕ ਹੈ, ਪੂਰੀ ਪੂਰੀ ਜੀ, ਪੂਰੀ।
ਲਓ ਜੀ, ਧੰਨ
ਚਲੋ ਹਾਂ, ਪੁੱਠਿਆਂ ਵਾਲਾ, ਪੁੱਠਿਆਂ
ਇਹ ਪੁੱਠੇ ਗੇਅਰ ਵਾਲਾ ਮਿਲਿਆ।
ਪੁੱਠਿਆਂ ਵਾਲਾ ਜੀ।
ਪੁੱਠਿਆਂ ਵਾਲਾ।
ਇਹ ਬੰਦ ਹੋ ਗਏ ਸੀ ਹਨਾ?
ਹਾਂ
ਹਾਂ, ਇਹ ਬੰਦ ਹੋ ਗਏ ਸੀਗੇ, ਹੁਣ ਤਾਂ ਪੁਰਾਣੇ ਹੀ ਆਉਂਦੇ ਆ। ਇਹ
ਤੇ ਹੁਣ ਇਹ ਕਿੰਨੇ ਦਾ ਫਿਰ ਨਵਾਂ ਨਿਕਲਦਾ?
ਨਵਾਂ ਨਹੀਂ ਆਉਂਦਾ ਜੀ, ਇਹ ਨਵਾਂ ਮੋਟਰਸਾਈਕਲ 2.5 ਲੱਖ ਦਾ ਆਊ ਇਹ ਜੇ ਬੁਲਟ ਲਵਾਂਗੇ, ਪਰ ਪੁੱਠੇ
ਹਾਂ,
2006 ਤੇ 6 ਆ।
ਗੇਅਰਾਂ ਨਾਲ ਨਵਾਂ ਨਹੀਂ ਆਉਂਦਾ। ਇਧਰਲੇ ਪਾਸੇ ਇਹਨਾਂ ਦਾ ਪਰਿਵਾਰ ਖੜਾ ਜੀ ਸਾਰਾ। ਤੇ ਬਾਕੀ ਵੀਰੇ ਖੁਸ਼ੀ ਕਿੰਨੀ ਗਏ ਬਾਈ ਉਹਨਾਂ ਦੇ ਬੇਟੇ ਹਨਾ ਜੀ?
ਬਹੁਤ ਖੁਸ਼ੀ, ਬਹੁਤ ਖੁਸ਼ੀ।
ਅੰਕਲ ਹੀ ਪਾਈ, ਤੁਸੀਂ ਤਾਂ ਨਹੀਂ ਪਾਈ ਸੀ? ਅੰਕਲ ਨੇ ਪਾਈ ਸੀ ਨਾ ਜੀ।
ਹਾਂਜੀ ਹਾਂਜੀ
ਤੇ ਪੂਰੀ ਖੁਸ਼ੀ ਹੈ ਜੀ?
ਹਾਂਜੀ ਹਾਂਜੀ, ਪੂਰੀ
ਸਾਨੂੰ ਫੁੱਲ ਖੁਸ਼ੀ ਆ,
ਜੀ।
ਹਾਂ, ਸਾਨੂੰ
ਸਾਡੇ ਪਿੰਡ ਦੇ ਵਿੱਚ ਖੁਸ਼ੀ ਹੋਈ ਆ, ਠੀਕ ਹੈ ਨਾ?
ਹਾਂ ਸਾਨੂੰ ਹਾਂ ਹਾਂ
50 ਰੁਪਏ ਦੇ ਵਿੱਚ ਮੋਟਰਸਾਈਕਲ ਨਿਕਲਿਆ ਹੈ ਨਾ ਜੀ?
ਠੀਕ ਹੈ ਨਾ?
ਜੀ।
ਹਾਂ।
ਘੱਟੋ ਘੱਟ ਬਈ ਬਾਹਲਾ ਨਹੀਂ ਤਾਂ 80-90 ਹਜ਼ਾਰ ਦਾ, ਲੱਖ ਤੱਕ ਮੋਟਰਸਾਈਕਲ ਮਿਲਦਾ ਤੇ ਬੁਲਟ ਤੇ 50 ਰੁਪਏ ਦੇ ਵਿੱਚ ਨਿਕਲਿਆ ਜੀ।
ਹਾਂ ਹੂੰ
ਤੁਸੀਂ ਦੇਖ ਸਕਦੇ ਹੋ ਵੀ ਖੁਸ਼ੀ ਤਾਂ ਹੋਣੀ ਹੀ ਆ। ਹਾਂਜੀ ਹਾਂਜੀ ਹਾਂਜੀ।
ਆ ਬਈ ਵਾਧੂ ਹੁੰਦਾ ਇਹਦਾ ਫੇਰ ਦੋ।
ਲਓ ਜੀ, ਧੰਨਵਾਦ ਜੀ।
ਧੰਨਵਾਦ, ਧੰਨਵਾਦ।